ਜੀ, ਸਾਰੇ ਕਾਂਗਰਸ ਪਾਰਟੀ ਦੇ ਵਰਿਸ਼ਟ ਲੀਡਰ ਸਾਹਿਬਾਨ, ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਇਹ ਇੱਕ ਤਾਂ ਸਮੁੱਚੀ ਲੀਡਰਸ਼ਿਪ ਦਾ, ਯਾਨੀ ਕਿ ਆਲ ਇੰਡੀਆ ਕਾਂਗਰਸ ਪ੍ਰੈਜ਼ੀਡੈਂਟ ਖੜਗੇ ਸਾਹਿਬ ਦਾ, ਰਾਹੁਲ ਗਾਂਧੀ ਜੀ ਦਾ, ਸੋਨੀਆ ਗਾਂਧੀ ਜੀ ਦਾ ਔਰ ਵਿਸ਼ੇਸ਼ ਤੌਰ ਤੇ ਇਹ ਨਿਆਂ ਪੱਤਰ ਲਿਖਣ ਵਾਲੀ ਉਸ ਮੈਨੀਫੈਸਟੋ ਟੀਮ ਦਾ, ਮੈਂ ਪੰਜਾਬ ਦਾ ਪ੍ਰਧਾਨ ਹੋਣ ਦੇ ਨਾਤੇ, ਪੰਜਾਬ ਦਾ ਕਿਸਾਨ ਹੋਣ ਦੇ ਨਾਤੇ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਧੰਨਵਾਦ ਇਸ ਕਰਕੇ ਕਰਨਾ ਚਾਹੁੰਦਾ ਕਿ ਇਸ ਨਿਆਂ ਪੱਤਰ 'ਚ ਜਿਹੜਾ ਇਹ 'ਚ ਲਿਖਿਆ "ਹੱਥ ਬਦਲੇਗਾ ਹਾਲਾਤ", ਤੇ ਨਿਆਂ ਪੱਤਰ ਦੇ ਵਿੱਚ ਸਾਡੇ ਪੰਜਾਬ ਦੇ ਵਾਸਤੇ, ਵਿਸ਼ੇਸ਼ ਤੌਰ ਤੇ ਪੰਜਾਬ ਦੇ ਵਾਸਤੇ ਔਰ ਪੰਜਾਬ ਦੇ ਹਰੇਕ ਵਰਗ ਵਾਸਤੇ ਬਹੁਤ ਸਾਰੀ ਵੱਡੀ ਰਾਹਤ ਕਾਂਗਰਸ ਪਾਰਟੀ ਲੈ ਕੇ ਆਈ ਹੈ। ਮੈਂ ਇਸ ਕਰਕੇ ਸੈਂਟਰਲ ਲੀਡਰਸ਼ਿਪ ਦਾ ਧੰਨਵਾਦੀ ਹਾਂ ਔਰ ਨਾਲ ਹੀ ਨਾਲ ਅੱਜ ਦੀ ਇਸ ਵਾਰਤਾ ਦੇ ਰਾਹੀਂ ਮੈਂ ਪੰਜਾਬ ਦੇ ਤਮਾਮ ਉਹਨਾਂ ਲੋਕਾਂ ਨੂੰ ਅੱਜ ਦੀਆਂ ਜਿਹੜੀਆਂ ਕਾਂਗਰਸ ਪਾਰਟੀ ਦੀਆਂ ਜਿਹੜੀਆਂ ਨਿਆਂ ਦੀਆਂ, ਸਾਡਾ ਨਿਆਂ ਪੱਤਰ ਆਇਆ ਹੈ, ਉਹ ਸਾਰੀਆਂ ਕਿ ਅਸੀਂ ਆਉਣ ਵਾਲੇ ਸਮੇਂ 'ਚ ਅਗਰ ਜਦੋਂ ਸਾਡੀ ਸਰਕਾਰ ਬਣ ਜਾਂਦੀ ਹੈ, ਇੰਡੀਆ ਗਠਬੰਧਨ ਦੀ ਸਰਕਾਰ ਬਣ ਜਾਂਦੀ ਹੈ, ਉਹਦੇ ਵਿੱਚ ਕਿਸਾਨਾਂ ਲਈ, ਮਜ਼ਦੂਰਾਂ ਲਈ, ਨੌਜਵਾਨਾਂ ਲਈ ਕਿਸ ਪ੍ਰਕਾਰ ਦਾ ਅਸੀਂ ਜਿਹੜਾ ਨਿਆਂ ਪੱਤਰ ਤੇ ਕੰਮ ਕਰਾਂਗੇ, ਮੈਂ ਉਹ ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੁੰਦਾ। ਔਰ ਪਹਿਲਾਂ ਵੀ 10 ਸਾਲ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਯੂਪੀਏ ਦੀ। ਮੇਰਾ ਖਿਆਲ ਅੱਜ ਦੇਸ਼ ਦੇ ਅੰਦਰ ਜਿੰਨੀਆਂ ਵੀ ਗਰੰਟੀਜ਼ ਚੱਲ ਰਹੀਆਂ ਜਾਂ ਜੋ ਵੀ ਚੰਗੀਆਂ ਸਕੀਮ ਚੱਲ ਰਹੀਆਂ, ਉਹ ਕਾਂਗਰਸ ਪਾਰਟੀ ਲੈ ਕੇ ਆਈ। ਚਾਹੇ ਉਹ ਮਨਰੇਗਾ ਸਕੀਮ ਸੀਗੀ, 100 ਦਿਨ ਦੀ ਗਰੰਟੀ, ਯਾਨੀ ਕਿ ਜੋ ਦਵਿੰਦਰ ਜੀ ਨੇ ਕਿਹਾ, ਕਾਂਗਰਸ ਪਾਰਟੀ ਨੇ ਜੋ ਕਿਹਾ ਉਹ ਕੀਤਾ। ਰਾਈਟ ਟੂ ਇਨਫੋਰਮੇਸ਼ਨ ਐਕਟ, ਕਿ ਰਾਈਟ ਟੂ ਇਨਫੋਰਮੇਸ਼ਨ ਅੱਜ ਐਸਾ ਵੱਡਾ ਐਕਟ ਕਾਂਗਰਸ ਪਾਰਟੀ ਲੈ ਕੇ ਆਈ ਜਿਹਦੇ ਰਾਹੀਂ ਤਮਾਮ ਜਿਹੜੇ ਕਰਪਸ਼ਨ ਕੇਸਿਸ ਜਾਂ ਤਮਾਮ ਚੀਜ਼ਾਂ ਨਿਕਲ ਕੇ ਬਾਹਰ ਆ ਰਹੀਆਂ, ਜਿਹੜੀਆਂ ਅੱਜ ਕੱਲ ਮੀਡੀਆ ਦੇ ਕੋਲੇ ਆਉਂਦੀਆਂ ਤੇ ਫਿਰ ਦੇਸ਼ ਦੇ ਲੋਕਾਂ ਨੂੰ ਤੇ ਆਮ ਲੋਕਾਂ ਨੂੰ ਪਤਾ ਚੱਲਦੀਆਂ ਨਹੀਂ, ਪਤਾ ਹੀ ਨਹੀਂ ਸੀ ਕਿ ਦੇਸ਼ ਦੇ ਅੰਦਰ ਕਿਸ ਤਰੀਕੇ ਦਾ ਕੰਮ ਹੋ ਰਿਹਾ ਹੈ। ਰਾਈਟ ਟੂ ਫੂਡ, ਅੱਜ ਹਰ ਗਰੀਬ ਦੇ ਘਰੇ ਜਿਹੜਾ ਰਾਸ਼ਨ ਜਾ ਰਿਹਾ ਹੈ, ਬੇਸ਼ੱਕ ਉਹਦੇ ਤੇ ਅੱਜ ਮੋਦੀ ਸਾਹਿਬ ਦਾ ਉਸ ਰਾਸ਼ਨ ਤੇ ਗੱਟੇ ਤੇ ਫੋਟੋ ਲਾ ਦਿੱਤੀ ਗਈ ਹੈ, ਲੇਕਿਨ ਇਹ ਜਿਹੜੀ ਸਕੀਮ ਹੈ, ਇਹ ਕਾਂਗਰਸ ਪਾਰਟੀ ਰਾਈਟ ਟੂ ਫੂਡ, ਜਿਹੜਾ ਘਰ ਘਰ ਰਾਸ਼ਨ ਪਹੁੰਚਾਉਣ ਦਾ ਕੰਮ ਹੈ। ਮੈਨੂੰ ਯਾਦ ਹੈ, ਸ਼੍ਰੀਮਤੀ ਸੋਨੀਆ ਗਾਂਧੀ ਨੂੰ ਉਸ ਦਿਨ ਘਬਰਾਹਟ ਵੀ ਹੋਈ ਸੀ, ਦਿਲ ਦਾ ਕੋਈ ਪ੍ਰੋਬਲਮ ਸੀਗੀ, ਲੇਕਿਨ ਉਸ ਬਿੱਲ ਤੇ ਸਾਈਨ ਕਰਕੇ ਸ਼੍ਰੀਮਤੀ ਸੋਨੀਆ ਗਾਂਧੀ ਜੀ ਹਸਪੀਟਲ ਗਏ ਸਨ। ਇਸ ਤਰ੍ਹਾਂ ਹੀ ਅੱਜ ਚਾਹੇ ਹੋਰ ਸਾਰੀਆਂ ਬੀਮਾ ਯੋਜਨਾਵਾਂ, ਚਾਹੇ ਆ ਜਿਹੜੀਆਂ ਐਂਬੂਲੈਂਸ 108, ਇਹ ਡਾਕਟਰ ਮਨਮੋਹਨ ਸਿੰਘ ਜੀ ਦੀ ਔਰ ਯੂਪੀਏ ਗਵਰਨਮੈਂਟ ਦੀ ਦੇਣ ਹੈ। ਔਰ ਮੈਨੂੰ ਯਾਦ ਹੈ, ਜੋ ਕਾਂਗਰਸ ਪਾਰਟੀ ਨੇ ਕਿਹਾ ਪਹਿਲਾਂ ਵੀ ਮੈਨੀਫੈਸਟੋ ਦੇ ਅੰਦਰ, ਉਹ ਹਮੇਸ਼ਾ ਕੀਤਾ। ਉਸੇ ਤਰ੍ਹਾਂ ਹੀ ਅੱਜ ਸਭ ਤੋਂ ਵੱਡੀ ਗੱਲ ਜਿਹੜੀ ਹੈ ਪੰਜਾਬ ਦੇ ਲਈ, ਕਿਸਾਨ ਨਿਆਂ। ਹੁਣ ਕਿਸਾਨ ਨਿਆਂ 'ਚ ਕੀ ਹੈ? ਮੈਨੂੰ ਪਤਾ ਕਿ 1967, ਇਹ ਵੀ ਸਾਡੇ ਵਿਰਸੇ 'ਚ ਹੀ ਆਇਆ ਕਿ ਕਿਸਾਨਾਂ ਨੂੰ ਜਦੋਂ ਐਮਐਸਪੀ ਮਿਲੀ, ਜਦੋਂ ਕਿਸਾਨ ਨੂੰ ਐਮਐਸਪੀ ਮਿਲੀ, ਉਹ ਕਾਂਗਰਸ ਪਾਰਟੀ ਦੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਕਾਂਗਰਸ ਪਾਰਟੀ ਦੀ ਸਰਕਾਰ ਨੇ ਉਹ ਐਮਐਸਪੀ ਦਿੱਤੀ ਸੀ। ਔਰ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਇਸ ਨਿਆਂ ਪੱਤਰ ਦੇ ਵਿੱਚ ਇਹ ਲਿਖਿਆ ਗਿਆ, ਸਵੈਂ ਰਾਹੁਲ ਗਾਂਧੀ ਨੇ ਆਪਣੀ ਨਿਆਂ ਯਾਤਰਾ ਦੇ ਵਿੱਚ ਇਹ ਕਿਹਾ ਤੇ ਅੱਜ ਉਹ ਡਾਕੂਮੈਂਟ ਬਣ ਗਿਆ ਹੈ ਕਿ ਕਾਂਗਰਸ ਪਾਰਟੀ ਦੀ ਸਰਕਾਰ ਇੰਡੀਆ ਗਠਬੰਧਨ ਦੀ ਆਉਣ ਤੇ ਅਸੀਂ ਐਮਐਸਪੀ ਦੀ ਲੀਗਲ ਗਰੰਟੀ ਪੰਜਾਬ ਦੇ, ਦੇਸ਼ ਦੇ ਕਿਸਾਨ ਨੂੰ ਦੇਵਾਂਗੇ, ਜਿਹਦੇ ਵਿੱਚ ਸਭ ਤੋਂ ਵੱਡਾ ਹਿੱਸਾ ਐਮਐਸਪੀ ਦਾ ਪੰਜਾਬ ਨੂੰ ਮਿਲਦਾ ਹੈ। ਸੋ ਇਹ ਪੰਜਾਬ ਵਾਸਤੇ ਬੜੀ ਵੱਡੀ ਗੱਲ ਹੈ। ਇਹਦੇ ਨਾਲ ਨਾਲ ਜਿਹੜਾ ਕਿਸਾਨ ਨੂੰ ਇੰਪਲੀਮੈਂਟਸ ਤੇ, ਸਾਧਨਾਂ ਸੰਦਾਂ ਤੇ, ਜਿਹੜੇ ਸੰਦ ਲੈਂਦੇ ਆ, ਜੀਐਸਟੀ ਲੱਗਦਾ ਹੈ, ਕਿਸਾਨ ਨੂੰ ਜੀਐਸਟੀ ਮੁਕਤ ਕਰਨ ਦੀ ਗੱਲ ਕਾਂਗਰਸ ਪਾਰਟੀ ਦੇ ਇਸ ਨਿਆਂ ਪੱਤਰ ਦੇ ਵਿੱਚ ਇਹ ਰਾਹੁਲ ਗਾਂਧੀ ਤੇ ਖਰਗੇ ਸਾਹਿਬ ਦੀ ਗਰੰਟੀ ਹੈ। ਇਹਦੇ ਨਾਲ ਨਾਲ ਕਿਸਾਨਾਂ ਨੂੰ ਕਰਜ਼ਾ ਮੁਕਤ ਕਰਨ ਲਈ ਪੱਕਾ ਕਮਿਸ਼ਨ ਬਣਾਇਆ ਜਾਏਗਾ। ਸੋ ਕਮਿਸ਼ਨ ਬਣਾ ਕੇ ਤੈਅ ਹੋਏਗਾ ਕਿ ਕਿਸਾਨਾਂ ਦਾ ਕਰਜ਼ਾ, ਇਹ ਸੈਂਟਰਲ ਲੈਵਲ ਤੇ ਕਮਿਸ਼ਨ ਬਣੇਗਾ ਤੇ ਉਹਨਾਂ ਦਾ ਕਰਜ਼ਾ ਮਾਫ ਹੋਏਗਾ। ਫਸਲਾਂ ਖਰਾਬ ਹੋਣ ਤੇ ਅੱਜ ਮੁਆਵਜ਼ੇ ਦੀ ਉਡੀਕ ਕਰਦੇ ਰਹਿੰਦੇ ਆ। ਪੰਜਾਬ ਦੇ ਅੰਦਰ ਮੁਆਵਜ਼ਾ ਖਰਾਬਾ ਹੋਇਆ ਤੇ ਪੰਜਾਬ ਸਰਕਾਰ ਦਿੱਲੀ ਨੂੰ ਕੋਸਦੀ ਰਹੀ। ਦਿੱਲੀ ਵਾਲੇ ਕਹਿੰਦੇ ਅਸੀਂ ਪੈਸਾ ਦੇਤਾ, ਪੰਜਾਬ ਨੇ ਨਹੀਂ ਦਿੱਤਾ। ਕਈ ਲੋਕਾਂ ਨੇ, ਮੁੱਖ ਮੰਤਰੀ ਨੇ ਇਹ ਵੀ ਕਿਹਾ ਸੀ ਕਿ ਮੁਰਗੀ ਦਾ, ਅੰਡੇ ਦਾ, ਬੱਕਰੀ ਦਾ ਮੈਂ ਮੁਆਵਜ਼ਾ ਦੇਵਾਂਗਾ, ਲੇਕਿਨ ਲੋਕਾਂ ਨੂੰ ਫਸਲਾਂ ਦਾ ਮੁਆਵਜ਼ਾ ਨਹੀਂ ਦਿੱਤਾ। ਇਸ ਨਿਆਂ ਪੱਤਰ ਦੇ ਵਿੱਚ ਇਹ ਵੀ ਲਿਖਿਆ ਗਿਆ ਹੈ, ਗਰੰਟੀ ਦਿੱਤੀ ਗਈ ਹੈ ਕਿ 30 ਦਿਨਾਂ ਦੇ ਅੰਦਰ ਅੰਦਰ ਕੇਂਦਰ ਅਗਰ ਡਿਜ਼ਾਸਟਰ ਕਿਸੇ ਸੂਬੇ 'ਚ ਹੋ ਜਾਏਗਾ ਤੇ ਸਿੱਧਾ ਭੁਗਤਾਨ ਬਿਨਾਂ ਪੰਜਾਬ ਸਰਕਾਰ ਤੋਂ ਸਿੱਧਾ ਭੁਗਤਾਨ ਕਿਸਾਨ ਦੇ ਖਾਤੇ ਦੇ ਵਿੱਚ 30 ਦਿਨਾਂ ਦੇ ਅੰਦਰ ਅੰਦਰ ਅਸੀਂ ਕਰਾਂਗੇ। ਕਈ ਕਹਿ ਦਿੰਦੇ ਆ ਮਜ਼ਾਕੀਆ ਤੌਰ ਤੇ ਕਿ ਕਾਂਗਰਸ ਪਾਰਟੀ ਗੱਲਾਂ ਹੀ ਕਰਦੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਦੇ ਰਿਕਾਰਡ ਦੇ ਵਿੱਚ 72,000 ਕਰੋੜ ਰੁਪਇਆ ਪਹਿਲੀ ਵਾਰੀ ਕਿਸਾਨਾਂ ਦੇ ਲਈ ਕਰਜ਼ਾ ਮਾਫੀ ਕੀਤੀ ਡਾਕਟਰ ਮਨਮੋਹਨ ਸਿੰਘ ਨੇ। ਹੋਰ ਕੋਈ ਸਰਕਾਰ ਨਹੀਂ ਸੀ ਜਿਹਨੇ ਅੱਜ ਤੱਕ ਕਿਸਾਨਾਂ ਦੀ ਕਰਜ਼ਾ ਮਾਫੀ ਕੀਤੀ ਹੋਈ। ਬੇਸ਼ੱਕ ਅਸੀਂ ਥੋੜਾ ਕੀਤਾ, ਲੇਕਿਨ ਪੰਜਾਬ ਸਰਕਾਰ ਨੇ ਵੀ, ਬਹੁਤ ਸਾਰੇ ਲੋਕ ਕਹਿੰਦੇ ਰਹੇ, ਅਕਾਲੀ ਦਲ ਕਹਿੰਦਾ ਰਿਹਾ ਕਿ ਅਸੀਂ ਕਿਸਾਨ ਹਿਤੈਸ਼ੀ ਸਰਕਾਰ ਹੈ, ਲੇਕਿਨ ਮੈਨੂੰ ਫਕਰ ਹੈ ਕਿ ਇਹ ਵੀ ਸਾਡੇ ਹਿੱਸੇ ਆਇਆ ਕਿ ਅਸੀਂ 4650 ਕਰੋੜ ਰੁਪਇਆ ਪੰਜਾਬ ਦਾ ਲੋਕਾਂ ਦਾ ਕਰਜ਼ਾ ਜਿਹੜਾ ਕਾਂਗਰਸ ਦੀ ਸਰਕਾਰ ਦੇ ਵਿੱਚ ਅਸੀਂ ਮਾਫ ਕੀਤਾ। ਸੋ ਇੱਕ ਹੈ ਨੌਜਵਾਨ ਨਿਆਂ। ਸੋ ਨੌਜਵਾਨ ਨਿਆਂ ਦੀ ਗੱਲ ਕਰੀਏ, ਅੱਜ ਬੇਰੋਜ਼ਗਾਰੀ ਦਾ ਆਲਮ ਪੂਰੀ ਦੇਸ਼ ਭਰ ਦੇ ਵਿੱਚ ਹੈ। ਜਿਹੜੀ ਇੰਡੀਆ ਦੇ ਟੌਪ ਇੰਸਟੀਚਿਊਟ ਹੈ ਆਈਆਈਟੀ ਮੁੰਬਈ, 30% ਸਟੂਡੈਂਟ ਨੂੰ ਨੌਕਰੀ ਨਹੀਂ ਮਿਲੀ ਉਹਨਾਂ 'ਚ। ਆਈਆਈਟੀ ਮੁੰਬਈ, ਆ ਟਾਈਮਜ਼ ਆਫ ਇੰਡੀਆ ਦੀ ਖਬਰ ਹੈ। ਜਿੱਥੇ ਪਹਿਲਾਂ ਪਲੇਸਮੈਂਟ ਹੋ ਜਾਂਦੀ ਸੀ, ਪੜ੍ਹਦਿਆਂ ਪੜ੍ਹਦਿਆਂ ਨੌਕਰੀ ਮਿਲ ਜਾਂਦੀ ਸੀ, ਹੁਣ ਉੱਥੇ ਜਿਹੜੇ ਲੋਕ ਪੜ੍ਹ ਕੇ ਚਲੇ ਗਏ ਉਹਨਾਂ ਨੂੰ ਵੀ 30% ਉਹਨਾਂ ਸਟੂਡੈਂਟਸ ਨੂੰ ਨੌਕਰੀ ਨਹੀਂ ਮਿਲੀ। ਅਸੀਂ ਕੀ ਕਿਹਾ? ਪਹਿਲੀ ਨੌਕਰੀ ਪੱਕੀ ਅਤੇ 1 ਲੱਖ ਰੁਪਏ ਦੀ ਇੰਟਰਨਸ਼ਿਪ। ਜੇ ਉੱਥੇ ਇੰਟਰਨਸ਼ਿਪ ਕਰੇਗਾ ਤਾਂ ਲੱਖ ਰੁਪਇਆ ਅਸੀਂ ਜਾਣੀ ਕਿ ਉਹਨਾਂ ਨੂੰ ਇੰਟਰਨਸ਼ਿਪ ਦਾ ਲਾਵਾਂਗੇ, ਸਰਕਾਰ ਪੈਸਾ ਦੇਗੀ ਉਹਦਾ। ਮਤਲਬ ਗ੍ਰੈਜੂਏਟ ਤੇ ਡਿਪਲੋਮਾ ਹੋਲਡਰ ਤੇ ਕੇਂਦਰ ਸਰਕਾਰ ਪ੍ਰਾਈਵੇਟ ਜਾਂ ਸਰਕਾਰੀ ਅਦਾਰੇ ਵਿੱਚ ਟ੍ਰੇਨਿੰਗ ਕਰਵਾਏਗੀ ਅਤੇ 1 ਲੱਖ ਰੁਪਇਆ ਮਿਹਨਤਾਨਾ ਵੀ ਉਹਨੂੰ ਦੇਗੀ। ਟ੍ਰੇਨਿੰਗ ਵੀ ਅਸੀਂ ਕਰਾਵਾਂਗੇ ਤੇ ਮਿਹਨਤਾਨਾ ਵੀ ਅਸੀਂ ਦੇਵਾਂਗੇ ਤੇ ਪੂਰੇ ਦੇਸ਼ ਅੰਦਰ 30 ਲੱਖ ਸਰਕਾਰੀ ਨੌਕਰੀਆਂ ਅਸੀਂ ਨੌਜਵਾਨਾਂ ਦੇ ਲਈ ਆਉਣ ਵਾਲੇ ਸਮੇਂ 'ਚ ਦਿਆਂਗੇ। ਅਸੀਂ 2 ਕਰੋੜ ਨੌਕਰੀ ਦਾ ਵਾਅਦਾ ਤਾਂ ਨਹੀਂ ਕੀਤਾ, ਅਸੀਂ 30 ਲੱਖ ਦਾ ਵਾਅਦਾ ਕੀਤਾ। ਉਹਨਾਂ ਨੇ 2 ਲੱਖ ਦਾ ਕਿਹਾ ਸੀ, ਉਹਨਾਂ ਨੇ ਇਹ ਵੀ ਕਿਹਾ ਸੀ ਕਿਸਾਨ ਦੀ ਆਮਦਨ ਅਸੀਂ ਦੁੱਗਣੀ ਕਰ ਦਿਆਂਗੇ, ਲੇਕਿਨ ਅਸੀਂ 30 ਲੱਖ ਲੋਕਾਂ ਨੂੰ ਨੌਕਰੀ ਦੇਵਾਂਗੇ। ਔਰ ਇਹ ਪੈਸਾ ਜਿਹੜਾ ਹੈ ਇਹ ਡਿਪਟੀ ਕਮਿਸ਼ਨਰ ਕੋਲੇ ਆ ਜਾਏਗਾ ਪਹਿਲਾਂ, ਤੇ ਡਿਪਟੀ ਕਮਿਸ਼ਨਰ ਜਦ ਵੀ ਕੋਈ ਬੱਚਾ ਇਸ ਤਰ੍ਹਾਂ ਟ੍ਰੇਨਿੰਗ ਲਏਗਾ ਤੇ ਉਹ ਟ੍ਰੇਨਿੰਗ ਇੰਸਟੀਚਿਊਟ ਨੂੰ ਉਹ ਪੈਸਾ ਮਿਲ ਜਾਏਗਾ। ਨਾਰੀ ਨਿਆਂ, ਇਹ ਵੀ ਸਿੱਧਾ ਸਿੱਧਾ ਪੰਜਾਬ ਦੀਆਂ ਸਾਡੀਆਂ ਮਾਈਆਂ ਭੈਣਾਂ, ਔਰਤਾਂ, ਭੈਣਾਂ, ਬੀਬੀਆਂ ਨਾਲ ਜੁੜਿਆ ਹੋਇਆ ਹੈ।
ਅਸੀਂ ਇਹ ਤਾਂ ਨਹੀਂ ਕਿਹਾ ਕਿ 1000 ਰੁਪਇਆ ਮਹੀਨਾ ਦੇ ਦੇ ਕੇ ਮੁੱਖ ਮੰਤਰੀ ਨੇ ਕਿ 1000 ਰੁਪਇਆ ਦੇਊਂਗਾ ਤੇ ਹੁਣ 2.5 ਸਾਲ ਟੱਪ ਗਏ, ਉਹਦੇ ਤੇ ਗੌਰ ਹੀ ਨਹੀਂ ਫਰਮਾਈ ਆਦਰਨੀਆ ਭਗਵੰਤ ਮਾਨ ਜੀ ਨੇ। 1-1 ਹਜ਼ਾਰ ਰੁਪਇਆ, ਪੰਜਾਬ ਦੀਆਂ ਔਰਤਾਂ ਦੇ ਨਾਲ ਧੋਖਾ ਹੋਇਆ। ਲੇਕਿਨ ਅਸੀਂ ਕੀ ਕਿਹਾ? ਅਸੀਂ ਕਿਹਾ ਸਰਕਾਰੀ ਨੌਕਰੀਆਂ ਦੇ ਵਿੱਚ ਔਰਤਾਂ ਨੂੰ 50% ਰਿਜ਼ਰਵੇਸ਼ਨ ਦੇਵਾਂਗੇ। ਮੈਨੂੰ ਪਤਾ ਹੈ ਮੇਰੇ ਖੱਬੇ ਪਾਸੇ ਤ੍ਰਿਪਤ ਰਜਿੰਦਰ ਬਾਜਵਾ ਜੀ ਨੇ 50%, ਜਦੋਂ ਪੰਚਾਇਤੀ ਚੋਣਾਂ ਹੋਈਆਂ, ਉਹਦੇ ਵਿੱਚ ਅਸੀਂ 50% ਔਰਤਾਂ ਨੂੰ ਹਰ ਲੈਵਲ ਤੇ, ਪੰਚਾਇਤ ਲੈਵਲ ਤੇ, ਛੋਟੀ ਚੋਣ ਤੋਂ ਲੈ ਕੇ ਜ਼ਿਲ੍ਹਾ ਪ੍ਰੀਸ਼ਦ ਤੱਕ ਰਾਖਵਾਂਕਰਨ ਕੀਤਾ ਸੀ। ਇਹ ਵੀ ਸਾਡੇ ਹਿੱਸੇ ਆਇਆ ਹੈ। ਔਰ ਹਰ ਗਰੀਬ ਔਰਤ ਨੂੰ, ਗਰੀਬ ਪਰਿਵਾਰ ਦੀ ਔਰਤ ਨੂੰ 1 ਲੱਖ ਰੁਪਇਆ ਸਾਲਾਨਾ ਅਸੀਂ ਦੇਣਾ ਹੈ, ਜਿਹੜੀ ਅਸੀਂ ਨਾਰੀ ਨਿਆਂ ਦੇ ਵਿੱਚ ਕੀਤਾ, ਜਾਣੀ ਕਿ 8500 ਰੁਪਏ ਮਹੀਨਾ ਹੋ ਗਿਆ ਹੈ। ਇੰਡੀਆ ਗਠਬੰਧਨ ਦੀ ਸਰਕਾਰ 1 ਲੱਖ ਰੁਪਇਆ ਪਰਿਵਾਰ ਦੀ ਔਰਤ ਨੂੰ ਦੇਗੀ ਸਾਲਾਨਾ, ਔਰ ਮਹੀਨੇ ਦਾ ਅਗਰ ਔਸਤਨ ਪਾ ਲਈਏ ਤਾਂ 8500 ਰੁਪਇਆ। ਆਸ਼ਾ ਵਰਕਰ ਜਿਹੜੀਆਂ ਵਿਚਾਰੀਆਂ ਰੁਲਦੀਆਂ ਫਿਰਦੀਆਂ, ਮਿਡ ਡੇ ਮੀਲ, ਆਂਗਣਵਾੜੀ ਵਰਕਰ ਜਿਹੜੀਆਂ ਰੋਜ਼ ਚੀਕਾਂ ਮਾਰ-ਮਾਰ ਕੇ 10 ਸਾਲਾਂ ਦੀਆਂ ਧਰਨੇ ਲਾ ਰਹੀਆਂ, ਕਿਸੇ ਨੇ ਗੱਲ ਨਹੀਂ ਸੁਣੀ। ਅਸੀਂ ਆਂਗਣਵਾੜੀਆਂ ਵਾਸਤੇ ਜਦੋਂ ਸਾਡੀ ਸਰਕਾਰ ਆਈ ਸੀ, ਅਸੀਂ ਬਹੁਤ ਵੱਡੀ ਰਾਹਤ ਲੈ ਕੇ ਆਏ ਸੀ। ਹੁਣ ਅਸੀਂ ਇਹਨਾਂ ਦੀ ਤਨਖਾਹ ਕੇਂਦਰ 'ਚ ਅਗਰ ਸਰਕਾਰ ਆਉਣ ਤੇ ਡਬਲ ਤਨਖਾਹ ਦੇਣ ਦਾ ਵਾਅਦਾ ਸਾਡੇ ਇਸ ਡਾਕੂਮੈਂਟ ਦੇ ਵਿੱਚ, ਹੱਥ ਬਦਲੇਗਾ ਹਾਲਾਤ ਤੇ ਨਾਰੀ ਨਿਆਂ ਦੇ ਵਿੱਚ ਇਹ ਫੈਸਲਾ ਲਿਆ ਗਿਆ ਹੈ।
ਨਵੀਂ ਭਰਤੀਆਂ ਵੀ।
ਹਾਂਜੀ।
ਨਵੀਂ ਭਰਤੀਆਂ ਵੀ ਉਸ
ਹਾਂਜੀ।
ਨਵੀਂ ਭਰਤੀਆਂ
ਹਾਂ, ਨਵੀਆਂ ਭਰਤੀਆਂ ਵੀ ਇਹਦੇ ਵਿੱਚ।
ਡਬਲ ਹੋ ਜਾਣਗੇ।
ਸੋ ਅੱਗੇ ਹੈਗਾ ਜੀ ਮਜ਼ਦੂਰ ਨਿਆਂ, ਜਿਹੜਾ ਮਜ਼ਦੂਰਾਂ ਵਾਸਤੇ ਨਿਆਂ ਹੈ, ਆਮ ਲੋਕਾਂ ਵਾਸਤੇ, ਜਿਹੜੇ ਮਜ਼ਦੂਰ ਵਿਚਾਰੇ ਕਾਮੇ ਆ ਸਾਡੇ, ਮਨਰੇਗਾ ਕਾਮਿਆਂ ਦੀ ਦਿਹਾੜੀ। ਇਹ ਮਨਰੇਗਾ ਲੈ ਕੇ ਕੌਣ ਆਇਆ? ਬੇਸ਼ੱਕ ਕਿਸੇ ਨੇ ਝੰਡਾ ਲਾ ਲਿਆ, ਕਿਸੇ ਨੇ ਝੰਡਾ ਲਾ ਲਿਆ। ਅੱਜ ਮਨਰੇਗਾ ਦੀ, ਮੈਨੂੰ ਯਾਦ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਸੀ, ਪਾਰਲੀਮੈਂਟ ਦੇ ਵਿੱਚ ਕਿਹਾ ਕਿ ਮਨਰੇਗਾ ਸਭ ਤੋਂ ਵੱਡੀ ਗਲਤੀ ਹੈ ਇਸ ਸਰਕਾਰ ਦੀ, ਯੂਪੀਏ ਦੀ। ਅੱਜ ਜਿਸ ਤਰੀਕੇ ਦੇ ਨਾਲ ਮਨਰੇਗਾ ਨੇ ਗਰੀਬ ਦਾ ਢਿੱਡ ਭਰਨ ਦਾ ਕੰਮ ਕੀਤਾ, ਬਹੁਤ ਸਾਰੇ ਗਰੀਬੀ ਰੇਖਾ ਤੋਂ ਲੈ ਥੱਲੇ ਜਿਉਂਦੇ ਐ, ਔਰ ਮਨਰੇਗਾ ਦੇ ਰਾਹੀਂ ਜੋ ਸਾਡੇ ਪਛੜੇ ਇਲਾਕਿਆਂ ਦੀ ਡਿਵੈਲਪਮੈਂਟ ਹੋਈ ਹੈ, ਇਹ ਪਿੰਡਾਂ ਦੇ ਸਾਥੀ ਤੇ ਮਜ਼ਦੂਰ, ਦਿਹਾੜੀ ਮਿਲੀ ਉਹਨਾਂ ਨੂੰ, ਇਹ ਉਹੀ ਦੱਸ ਸਕਦੇ ਨੇ। ਸੋ ਇਹਨਾਂ ਨੇ, ਸਰਕਾਰ ਨੇ, ਮੋਦੀ ਸਰਕਾਰ ਨੇ 10 ਸਾਲਾਂ ਬਾਅਦ 303 ਰੁਪਏ ਤੋਂ 322 ਰੁਪਏ ਕੀਤੇ, ਲੇਕਿਨ ਸਾਡੀ ਹੁਣ ਜਿਹੜੀ ਗਵਰਨਮੈਂਟ ਹੈ, ਅਸੀਂ 400 ਰੁਪਏ, ਜਦੋਂ ਇੰਡੀਆ ਗਠਬੰਧਨ ਦੀ ਸਰਕਾਰ ਬਣ ਜਾਏਗੀ ਤਾਂ 400 ਰੁਪਏ ਅਸੀਂ ਦਿਹਾੜੀ ਮਜ਼ਦੂਰਾਂ ਦੀ ਮਨਰੇਗਾ ਦੇ ਤਹਿਤ ਕਰਾਂਗੇ। ਔਰ ਇੱਕ ਹੋਰ ਬਹੁਤ ਵੱਡੀ ਡਿਮਾਂਡ ਹੈ ਮਗਰਲੇ 10 ਸਾਲਾਂ ਤੋਂ ਕਿ ਪਿੰਡਾਂ ਦੇ ਵਿੱਚ ਤਾਂ ਮਜ਼ਦੂਰਾਂ ਨੂੰ ਦਿਹਾੜੀ ਮਿਲ ਗਈ, ਲੇਕਿਨ ਸ਼ਹਿਰਾਂ ਦੇ ਜਿਹੜੇ ਲੋਕ ਸਨ, ਮਜ਼ਦੂਰ ਸਨ, ਉਹ ਵਿਚਾਰੇ ਹਮੇਸ਼ਾ ਕਹਿੰਦੇ ਆ ਕਿ ਸ਼ਹਿਰਾਂ ਦੇ ਵਿੱਚ ਵੀ ਮਨਰੇਗਾ ਲਾਗੂ ਹੋਣੀ ਚਾਹੀਦੀ ਹੈ। ਇਸ ਮਜ਼ਦੂਰ ਨਿਆਂ ਦੇ ਵਿੱਚ ਇਹ ਵੀ ਹੈ ਕਿ ਅਸੀਂ ਸ਼ਹਿਰਾਂ ਦੇ ਵਿੱਚ ਵੀ ਅਸੀਂ ਮਨਰੇਗਾ ਲਾਗੂ ਕਰਾਂਗੇ, ਕਾਂਗਰਸ ਪਾਰਟੀ ਦੀ ਜਦ ਸਰਕਾਰ ਬਣ ਜਾਏਗੀ। ਗਰੀਬ ਪਰਿਵਾਰਾਂ ਲਈ 25 ਲੱਖ ਰੁਪਏ ਦਾ ਅਸੀਂ ਇਲਾਜ, ਔਰ ਇਹ ਇਕੱਲਾ ਇੱਥੇ ਨਹੀਂ ਕਹਿ ਰਹੇ, ਗੱਲ ਨਹੀਂ ਕਰਨੀ ਇਕੱਲੀ। ਤੁਸੀਂ ਦੇਖਿਆ ਹੋਣਾ 25 ਲੱਖ ਰੁਪਏ ਦਾ ਇਲਾਜ ਰਾਜਸਥਾਨ ਗਵਰਨਮੈਂਟ, ਅਸ਼ੋਕ ਗਹਿਲੋਤ ਦੀ ਸਰਕਾਰ ਨੇ।